ਇੱਕ ਆਵਾਜ਼ ਆਈ, ਜਿਵੇਂ ਪਾਣੀ ਪੀਂਦਾ ਨਾ ਕੋਈ ਪਸ਼ੂ, ਉਹ ਪਾਣੀ ਪੀਣ ਦੀ ਆਵਾਜ਼ ਆਈ। ਤੇ ਰਾਜਾ ਕਿੱਡਾ ਵੱਡਾ ਧਨੁਰਧਾਰੀ ਹੋਏਗਾ, ਕਿੱਡਾ ਉਹਦਾ ਨਿਸ਼ਾਨਾ ਹੋਏਗਾ, ਕਿੱਡਾ ਉਹਦਾ ਅਭਿਆਸ ਹੋਏਗਾ। ਰਾਜੇ ਨੇ ਅੱਖਾਂ ਮੀਟ ਕੇ ਜਿੱਥੋਂ ਆਵਾਜ਼ ਆਈ ਸੀ ਨਾ, ਆਵਾਜ਼ ਵੱਲ ਕੰਨ ਆਪਣਾ ਲਗਾ ਕੇ ਉਸ ਆਵਾਜ਼ ਦੀ ਤਰਫ ਤੀਰ ਮਾਰਿਆ। ਕਿੱਡੀ ਕਿੱਡੀ ਵਿੱਦਿਆ ਹੁੰਦੀ ਸੀ ਉਸ ਜ਼ਮਾਨੇ ਵਿੱਚ, ਕਿੱਡੇ ਲੋਕ ਸੁਚੱਜੇ ਹੁੰਦੇ ਸਨ। ਕਹਿੰਦੇ ਜਦੋਂ ਰਾਜੇ ਪ੍ਰਿਥਵੀ ਰਾਜ ਚੌਹਾਨ ਦੀਆਂ ਅੱਖਾਂ ਕੱਢ ਦਿੱਤੀਆਂ, ਅੰਨ੍ਹਾ ਹੋ ਗਿਆ। ਤੇ ਪਤਾ ਲੱਗਾ ਇਹਦੇ ਸਾਥੀਆਂ ਨੂੰ ਵੀ ਰਾਜੇ ਨੂੰ ਅੱਖਾਂ ਕੱਢ ਕੇ ਅੰਨ੍ਹਾ ਕਰ ਦਿੱਤਾ, ਬੜੀ ਬੇਪੱਤੀ ਕਰਦੇ ਪਏ ਨੇ। ਤੇ ਰਾਜੇ ਦਾ ਉਹ ਮਿੱਤਰ ਸੀ, ਵਜ਼ੀਰ ਸੀ, ਸੰਗੀ ਸਾਥੀ ਸੀ, ਉਹਨੇ ਜਾ ਕੇ ਰਾਜੇ ਦੀ ਤਾਰੀਫ ਕੀਤੀ ਕਿ ਐਡਾ ਸਿਆਣਾ ਬੰਦਾ, ਭਾਵੇਂ ਤੁਸੀਂ ਇਹਦੀਆਂ ਅੱਖਾਂ ਕੱਢੀਆਂ ਹੋਈਆਂ ਨਾ, ਐਡਾ ਵੱਡਾ ਨਿਸ਼ਾਨਚੀ ਸੀ ਰਾਜਾ ਪ੍ਰਿਥਵੀ ਰਾਜ ਚੌਹਾਨ, ਅਜੇ ਵੀ ਭਾਵੇਂ ਅੱਖਾਂ ਕੱਢੀਆਂ, ਤੁਸੀਂ ਦੇ ਕੇ ਇਹਦੇ ਹੱਥਾਂ 'ਚ ਕਮਾਨ ਵੇਖ ਲਓ, ਅਜੇ ਵੀ ਨਿਸ਼ਾਨਾ ਲਾ ਦੇਗਾ। ਉਹ ਮੰਨਦੇ ਨਹੀਂ ਸੀ ਮੁਗਲ ਵੀ ਐਦਾਂ ਕਿਵੇਂ ਹੋ ਸਕਦਾ, ਅੰਨ੍ਹਾ ਬੰਦਾ ਵੀ ਨਿਸ਼ਾਨਾ ਲਾ ਦੇਗਾ। ਰਾਜਾ ਜਿਹੜਾ ਉੱਚੀ ਜਗ੍ਹਾ ਤੇ ਬਹਿ ਗਿਆ ਤੇ ਜਿਹੜਾ ਭੇਤੀ ਸੀ ਰਾਜੇ ਪ੍ਰਿਥਵੀ ਰਾਜ ਚੌਹਾਨ ਦਾ, ਉਹਨੇ ਇੱਕ ਸ਼ਲੋਕ ਬੋਲਿਆ। ਸ਼ਲੋਕ ਬੋਲ ਕੇ ਹੀ ਉਹਨੇ ਦੱਸਿਆ ਵੀ ਇੰਨੇ ਵਾਂਸ, ਇੰਨੇ ਗਜ, ਇੰਨੀਆਂ ਉਂਗਲਾਂ ਉੱਤੇ ਰਾਜਾ ਬੈਠਾ ਹੋਇਆ। ਤੇ ਨਾਲੇ ਫਿਰ ਰਾਜੇ ਨੂੰ ਬੁਲਾਇਆ ਵੀ ਰਾਜੇ ਬੋਲ, ਆਗਿਆ ਤੀਰ ਚਲਾਵਾਂ? ਜਦੋਂ ਰਾਜੇ ਨੇ ਆਖਿਆ ਨਾ ਚਲਾ ਦੇ, ਤੇ ਜਿੱਥੋਂ ਉਹਨੇ ਬੋਲਿਆ ਵੀ ਚਲਾ ਦੇ, ਆਵਾਜ਼ ਮੂੰਹ ਚੋਂ ਨਿਕਲੀ, ਉਹਦੇ ਮੂੰਹ ਦੇ ਵਿੱਚ ਅੰਨ੍ਹੇ ਰਾਜੇ ਨੇ ਤੀਰ ਮਾਰ ਕੇ, ਪ੍ਰਿਥਵੀ ਰਾਜ ਚੌਹਾਨ ਨੇ ਉਹਨੂੰ ਮਾਰ ਦਿੱਤਾ ਸੀ। ਸਿਰਫ ਕੰਨਾਂ ਨਾਲ ਆਵਾਜ਼ ਸੁਣ ਕੇ ਹੀ ਉੱਥੇ ਤੀਰ ਮਾਰਿਆ। ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ, ਦੁਪਹਿਰ ਦਾ ਸਮਾਂ ਤੇ ਸਿਰ ਕੇਸ ਵਾਹ ਕੇ ਜੂੜਾ ਕਰਕੇ ਤੇ ਪੱਗ ਬੰਨ੍ਹਣ ਲੱਗੇ ਤੇ ਸਾਹਮਣੇ ਖਲੋਤਾ ਸਿੱਖ ਪੱਗ ਚਿਣਦਾ ਪਿਆ ਸੀ। ਇਹ ਆਨੰਦਪੁਰ ਦੀ ਗੱਲ ਆ, ਪਹਾੜੀ ਤੇ। ਸਤਿਗੁਰਾਂ ਨੂੰ ਦੱਸਿਆ ਸਿੱਖਾਂ ਨੇ ਕਿ ਸੱਚੇ ਪਾਤਸ਼ਾਹ, ਪਹਾੜੀ ਰਾਜਿਆਂ ਨੇ ਤੋਪ ਬੀੜੀ ਹੋਈ ਹੈ, ਉਹਨਾਂ ਨੂੰ ਪਤਾ ਲੱਗ ਗਿਆ ਕਿ ਆਪ ਜੀ ਰੋਜ਼ ਇੱਥੇ ਆਣ ਕੇ ਦੁਪਹਿਰੇ ਬੈਠਦੇ ਜੇ, ਉਹ ਗੋਲਾ ਚਲਾਉਣ ਵਾਲੇ ਆ, ਆਪ ਜੀ ਇੱਥੋਂ ਉੱਠ ਪਓ। ਸਤਿਗੁਰਾਂ ਆਖਿਆ, ਮੈਂ ਨਹੀਂ ਉੱਠਣਾ।
ਮੈਂ ਮੌਤ ਤੋਂ ਡਰ ਕੇ ਨਹੀਂ ਉੱਠਣਾ। ਉੱਦਾਂ ਉੱਠ ਪੈਂਦੇ, ਚਲੇ ਜਾਂਦੇ, ਐਵੇਂ ਲੋਕ ਕੀ ਕਹਿਣਗੇ ਵੀ ਮੌਤ ਤੋਂ ਡਰਦੇ ਉੱਠ ਕੇ ਦੌੜ ਕੇ ਭੱਜ ਜਾਏ। ਕੋਈ ਨਹੀਂ, ਵੇਖੀ ਜਾਊ ਜੋ ਹੋਏਗੀ, ਅਕਾਲ ਪੁਰਖ ਜੋ ਕਰੇਗਾ। ਪਹਾੜੀ ਰਾਜਿਆਂ ਨੇ ਗੋਲਾ ਚਲਾਇਆ ਤੇ ਜਿਹੜਾ ਸਤਿਗੁਰਾਂ ਦੇ ਅੱਗੇ ਸਿੱਖ ਬੈਠਾ ਸੀ ਨਾ, ਉਹ ਸ਼ਹੀਦ ਹੋ ਗਿਆ, ਜਿਹੜਾ ਪੱਗ ਚਿਣਦਾ ਪਿਆ ਸੀ। ਦਸਵੇਂ ਪਾਤਸ਼ਾਹ ਉੱਠੇ, ਕਮਾਨ ਪਕੜਿਆ, ਕਹਿੰਦੇ ਕਈ ਕਿਲੋਮੀਟਰ ਦੀ ਦੂਰੀ ਸੀ, 2-2.5 ਕਿਲੋਮੀਟਰ, ਕਈ 3 ਕਿਲੋਮੀਟਰ ਲਿਖਦੇ ਆ ਦੂਰ, ਜਿੱਥੋਂ ਗੋਲਾ ਆਇਆ ਸੀ। ਦਸਵੇਂ ਪਾਤਸ਼ਾਹ ਨੇ ਪਹਿਲਾਂ ਉਹਦੇ ਮੱਥੇ 'ਚ ਤੀਰ ਮਾਰਿਆ ਜਿਹਨੇ ਗੋਲਾ ਚਲਾਇਆ ਸੀ। ਦੂਜਾ ਤੀਰ ਸਤਿਗੁਰਾਂ ਪਕੜਿਆ ਤੇ ਜਿਹੜਾ ਉਹਦਾ ਭਰਾ ਦੁਬਾਰਾ ਤੋਪ ਚਲਾਉਣ ਲੱਗਾ ਸੀ ਨਾ, ਉਹਦੇ ਮੱਥੇ 'ਚ ਤੀਰ ਮਾਰਿਆ ਤੇ ਉਹਨਾਂ ਨੂੰ ਨਰਕਾਂ ਦਾ ਰਾਹ ਵਿਖਾ ਦਿੱਤਾ। ਇਹ ਵਿੱਦਿਆ ਹੁੰਦੀ ਸੀ, ਵਿੱਦਿਆ। ਜਦੋਂ ਗੁਰੂ ਪ੍ਰਤਾਪ ਸਿੰਘ ਸੱਚੇ ਪਾਤਸ਼ਾਹ ਗਏ ਆਨੰਦਪੁਰ ਤੇ ਸਤਿਗੁਰ ਘੋੜੇ ਤੇ ਚੜ੍ਹੇ, ਬਿਨਾਂ ਹੱਥ ਲਾਏ ਤੋਂ ਆਪਣੇ ਦੋਵੇਂ ਕੰਨ ਪਕੜ ਕੇ ਤੇ ਸਤਿਗੁਰ ਘੋੜੇ ਤੇ ਬਹਿ ਜਾਂਦੇ ਸਨ। ਜਦੋਂ ਨੇਜੇ ਨਾਲ ਕਿੱਲੇ ਨੂੰ ਪੁੱਟਿਆ ਤੇ ਉਹਨਾਂ ਆਖਿਆ, ਨਿਹੰਗ ਸਿੰਘਾਂ ਨੇ, ਲੋਕਾਂ ਨੇ ਆਖਿਆ, ਇਹ ਇਹਨਾਂ ਦੀ ਕਰਾਮਾਤ ਹੈ, ਬੰਦਾ ਨਹੀਂ ਕੋਈ ਇਦਾਂ ਕਰ ਸਕਦਾ। ਤੇ ਸਤਿਗੁਰਾਂ ਆਖਿਆ ਸੀ, ਕਰਾਮਾਤ ਨਹੀਂ, ਇਹ ਕਰਤ ਵਿੱਦਿਆ, ਇਹ ਮੇਰਾ ਅਭਿਆਸ ਆ। ਬੜਾ ਬੜਾ ਅਭਿਆਸ ਹੁੰਦਾ ਸੀ। ਰਾਜੇ ਦਸ਼ਰਥ ਨੂੰ ਯਾਦ ਆਇਆ, ਜਦੋਂ ਆਵਾਜ਼ ਆਈ ਸੀ ਤੇ ਰਾਜੇ ਦਸ਼ਰਥ ਨੇ ਆਵਾਜ਼ ਦੇ ਵੱਲ ਤੀਰ ਜਦੋਂ ਚਲਾਇਆ ਤੇ ਦਵਾ ਦਵ ਦੌੜ ਕੇ ਘੋੜਾ ਭਜਾ ਕੇ ਰਾਜਾ ਦਸ਼ਰਥ ਉੱਥੇ ਆਇਆ ਜਿੱਥੇ ਤੀਰ ਮਾਰਿਆ ਸੀ। ਕੀ ਵੇਖਿਆ ਕਿ ਸ਼ਿਕਾਰ ਚੁੱਕਣ ਵਾਸਤੇ ਆਇਆ ਸੀ ਨਾ, ਵੀ ਕੋਈ ਪਸ਼ੂ ਕੋਈ ਪਾਣੀ ਪੀਂਦਾ ਹੋਏਗਾ, ਉਹਦਾ ਸ਼ਿਕਾਰ ਕੀਤਾ, ਜਾ ਕੇ ਚੁੱਕ ਲੈਨੇ ਆਂ, ਉਠਾ ਲੈਨੇ ਆਂ ਜਿਹਨੂੰ ਮਾਰਿਆ। ਜਦੋਂ ਉੱਥੇ ਆਏ ਤੇ ਉੱਥੇ ਕੋਈ ਸ਼ਿਕਾਰ, ਜਾਨਵਰ, ਹਿਰਨ ਕੋਈ ਨਹੀਂ ਸੀ ਮਰਿਆ ਹੋਇਆ। ਇੱਕ ਬੱਚਾ ਨੌਜਵਾਨ ਸਹਿਕਦਾ ਪਿਆ ਸੀ, ਤੀਰ ਲੱਗਾ ਹੋਇਆ ਸੀ ਉਹਦੀ ਛਾਤੀ ਦੇ ਵਿੱਚ। ਉਹ ਸੀ ਸਰਵਣ ਕੁਮਾਰ। ਤੇ ਮਰਦੇ ਹੋਏ ਨੇ ਉਹਨੇ ਆਖਿਆ, ਰਾਜਾ, ਮੇਰੇ ਮਾਤਾ ਪਿਤਾ ਪਿਆਸੇ ਨੇ, ਮੈਂ ਤਾਂ ਉਹਨਾਂ ਲਈ ਪਾਣੀ ਭਰਨ ਆਇਆ ਸਾਂ। ਰਾਜੇ ਨੇ ਆਖਿਆ, ਇਹ ਤੇ ਘੜੇ ਵਿੱਚ ਪਾਣੀ ਭਰਨ ਦੀ ਆਵਾਜ਼ ਸੀ, ਜਿਹੜਾ ਮੈਂ ਜਾਨਵਰ ਦੀ ਆਵਾਜ਼ ਸਮਝ ਕੇ ਭੁਲੇਖੇ ਨਾਲ ਮਾਰ ਬੈਠਾ। ਜਦੋਂ ਰਾਜੇ ਨੇ ਪਾਣੀ ਲਿਜਾ ਕੇ ਉਹਦੇ ਮਾਤਾ ਪਿਤਾ ਨੂੰ ਪਿਆਇਆ, ਭਾਵੇਂ ਮਾਤਾ ਪਿਤਾ ਅੰਨ੍ਹੇ ਸਨ, ਪਰ ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਸਾਡਾ ਪੁੱਤ ਨਹੀਂ ਆ। ਉਹਨਾਂ ਆਖਿਆ, ਸਾਡਾ ਬੇਟਾ ਕਿੱਥੇ ਆ? ਸਾਡਾ ਪੁੱਤ ਕਿੱਥੇ ਆ? ਰਾਜੇ ਨੇ ਆਖਿਆ, ਉਹ ਤੇ ਚਲੇ ਗਿਆ, ਮਰ ਗਿਆ।
ਉਹਨਾਂ ਨੇ ਸਰਾਪ ਦਿੱਤਾ ਸੀ ਕਿ ਰਾਜਾ, ਜਿੱਦਾਂ ਅਸੀਂ ਪੁੱਤਰ ਦੇ ਵਿਯੋਗ ਵਿੱਚ ਤੜਫੇ ਆ ਨਾ, ਜਿੱਦਾਂ ਸਾਨੂੰ ਪੁੱਤ ਦੇ ਵਿਛੋੜੇ ਨੇ ਦੁਖੀ ਕੀਤਾ ਹੈ, ਜਾਂ ਅਸੀਂ ਪੁੱਤ ਦੇ ਵਿਯੋਗ ਵਿੱਚ ਦੁਨੀਆ ਤੋਂ ਤੜਪ ਤੜਪ ਕੇ ਜਾਵਾਂਗੇ, ਸਮਾਂ ਆਏਗਾ ਤੂੰ ਵੀ ਆਪਣੇ ਪੁੱਤਰ ਦੇ ਵਿਯੋਗ ਵਿੱਚ ਹੀ ਤੜਫਦਾ ਦੁਨੀਆ ਤੋਂ ਜਾਏਗਾ। ਉਹਨਾਂ ਨੇ ਸਰਾਪ ਦੇ ਦਿੱਤਾ ਸੀ। ਰਾਜੇ ਨੂੰ ਯਾਦ ਆ ਗਿਆ ਕਿ ਉਹ ਉਹਨਾਂ ਦਾ ਸਰਾਪ ਜਿਹੜਾ ਨਾ, ਉਹ ਹੁਣ ਸੱਚਾ ਹੋਣ ਵਾਲਾ। ਉਹਨਾਂ ਦਾ ਸਰਾਪ ਜਿਹੜਾ, ਉਹ ਸਰਾਪ ਹੁਣ ਉਹਨਾਂ ਦਾ ਪੂਰਾ ਹੋਵੇਗਾ। ਕਹਿੰਦੇ ਤਉ ਲਗ ਸੰਗ ਲਏ ਰਘੁਬੀਰੈ, ਆਪ ਬਸਿਸ਼ਟ ਧਰੇ ਕਰ ਬਾਹੀ। ਵੇਦ ਸੁਪੁੰਜ ਪੜ੍ਹੇ ਦਿਜ ਮੰਡਲ ਰਮੈ, ਢੂਲ ਪਾਈ ਮਨ ਮਾਹੀ। ਚੰਦ ਮੁਖੀ ਬਨਤਾ ਚੜ੍ਹ ਕੋਠਨ, ਦੇਖ ਸਰੂਪ ਸਭੈ ਬਲ ਜਾਹੀ। ਬਾਜਤ ਢੋਲ ਮ੍ਰਿਦੰਗ ਬੜੀ ਧੁਨ, ਭੀਤਰ ਕੀ ਧੁਨ ਕੀ ਸੁਧ ਨਾਹੀ।
ਇੰਨੇ ਚਿਰ ਨੂੰ ਜਿਹੜੇ ਰਿਸ਼ੀ ਜੀ ਸਨ ਨਾ, ਵਸ਼ਿਸ਼ਟ ਰਿਸ਼ੀ ਜੀ, ਰਾਮ ਜੀ ਨੂੰ ਬਾਂਹ ਤੋਂ ਪਕੜ ਕੇ ਨਾਲ ਬਾਂਹ ਦੇ ਬਾਂਹ ਲਗਾਉਂਦੇ ਹੋਏ, ਤਉ ਲਗ ਸੰਗ ਲਏ ਰਘੁਬੀਰੈ, ਆਪ ਬਸ਼ਿਸ਼ਟ ਧਰੇ ਕਰ ਬਾਹੀ। ਉਹਨਾਂ ਨੂੰ ਬਾਂਹ ਤੋਂ ਪਕੜਿਆ ਹੋਇਆ ਤੇ ਨਾਲ ਨਾਲ ਬੜੀ ਖੁਸ਼ੀ ਦੇ ਲੈ ਕੇ ਆ ਰਹੇ ਨੇ ਰਾਜੇ ਦਸ਼ਰਥ ਦੇ ਕੋਲ। ਪੰਡਤ ਵੇਦ ਪੜ੍ਹਦੇ ਆ, ਆਵਾਜ਼ ਆਉਂਦੀ ਏ ਵੇਦਾਂ ਦੀ ਉੱਚੀ ਇੱਕੋ ਜਿਹੀ ਸੁਰ ਮਨ ਨੂੰ ਮੋਹਣ ਵਾਲੀ। ਚੰਦ ਮੁਖੀ ਬਨਤਾ, ਬਨਤਾ ਮਾਇਨੇ ਔਰਤ, ਇਸਤਰੀਆਂ ਚੰਦਰਮਾ ਦੇ ਮੁਖ ਵਰਗੀਆਂ ਸੁੰਦਰ ਕੋਠਿਆਂ ਦੇ ਉੱਤੇ ਚੜ੍ਹੀਆਂ। ਸਰੂਪ ਵੇਖ ਕੇ ਭਗਵਾਨ ਦਾ ਬਲਿਹਾਰੇ ਜਾਂਦੀਆਂ, ਸਦਕੇ ਜਾਂਦੀਆਂ। ਢੋਲ ਵੱਜਦੇ ਨੇ, ਮਿਰਦੰਗ ਵੱਜਦੇ ਨੇ, ਬੜੀ ਉੱਚੀ ਆਵਾਜ਼ ਧੁਨ ਹੈ। ਕਹਿੰਦੇ ਬਾਹਰ ਤਾਂ ਇਦਾਂ ਦੀ ਆਵਾਜ਼ ਹੈ, ਧੁਨ ਹੈ, ਵੇਦ ਪੜ੍ਹੇ ਜਾ ਰਿਹਾ, ਢੋਲ ਵੱਜ ਰਿਹਾ, ਪਰ ਅੰਦਰ ਦੀ ਜਿਹੜੀ ਧੁਨ ਆ ਨਾ, ਅੰਦਰ ਦੀ ਜਿਹੜੀ ਗੱਲ ਹੈ, ਜਾਂ ਦਸ਼ਰਥ ਜੀ ਦੀ ਤੇ ਕੇਕਈ ਦੀ ਜਿਹੜੀ ਅੰਦਰ ਦੀ ਗੱਲਬਾਤ ਹੈ, ਉਹ ਬਾਹਰ ਨਹੀਂ ਕਿਸੇ ਨੂੰ ਪਤਾ ਕਿ ਬਾਹਰ ਕੀ ਬਣਦਾ, ਅੰਦਰ ਕੀ ਬਣਦਾ ਪਿਆ ਹੈ।
ਦੁਆਰ ਕੋਲਾਹਲ ਪਉਨ ਸੁਣਿਓ ਤਬ ਕੇਕਈ ਰਾਜਾ ਜਿਉ ਸਮਝਾਵੈ। ਆਇਓ ਹੈ ਰਾਜ ਕੇ ਕਾਜ ਬੜੋ ਸੁਤ ਜਾਏ ਬਸੈ ਬਨ ਆਇਸ ਪਾਵੈ।
ਜਦੋਂ ਵੇਖਿਆ ਕਿ ਬਾਹਰ ਆਵਾਜ਼ ਆਈ, ਸ਼ੋਰ ਸ਼ਰਾਬਾ ਜਿਹਾ ਹੋਇਆ, ਕੇਕਈ ਨੇ ਵੇਖਿਆ ਕਿ ਰਾਮ ਆ ਗਿਆ, ਰਾਮ ਆ ਗਿਆ। ਕਹਿਣ ਲੱਗੀ, ਮਹਾਰਾਜ, ਆਓ ਵੇਖੋ ਰਾਮ ਆ ਗਿਆ ਜੇ, ਤੇ ਹੁਣੇ ਹੀ ਤੁਸੀਂ ਆਪਣੀ ਰਸਨਾ ਤੋਂ ਹੁਕਮ ਕਰ ਦਿਓ ਕਿ ਤੈਨੂੰ ਬਨਵਾਸ ਦਿੱਤਾ ਜਾਂਦਾ, ਤੂੰ ਜੰਗਲਾਂ ਨੂੰ ਚਲੇ ਜਾ। ਕਹਿੰਦੇ, ਦੈ ਦੋਊ ਹਾਥ ਕਪਾਲਹਿ ਮਾਰਤ ਭੌਹਨ ਸੋ ਕਰਿਹੋ ਜੋ ਤੋਹਿ ਭਾਵੈ। ਦੋਵੇਂ ਹੱਥ, ਕਪਾਲ ਮਾਇਨੇ ਮੱਥਾ, ਦੋਵੇਂ ਹੱਥ ਰਾਜੇ ਨੇ ਮੱਥੇ ਨੂੰ ਮਾਰੇ। ਪਰੇਸ਼ਾਨੀ ਦੇ ਆਲਮ ਵਿੱਚ ਇਸ਼ਾਰਾ ਕੀਤਾ, ਭਰਵੱਟਿਆਂ ਦੇ ਨਾਲ ਇਸ਼ਾਰਾ ਕੀਤਾ, ਕਹਿੰਦਾ, ਕੇਕਈ, ਮੈਂ ਨਹੀਂ ਕੁਝ ਕਹਿ ਸਕਦਾ, ਜੋ ਤੈਨੂੰ ਚੰਗਾ ਲੱਗਦਾ ਤੂੰ ਕਰ ਲਾ, ਮੈਂ ਨਹੀਂ ਕੁਝ ਆਪਣੀ ਜ਼ਬਾਨ ਤੋਂ ਮੈਂ ਨਹੀਂ ਕਹਿ ਸਕਦਾ।
ਜੇ ਮੁਖ ਰਾਮੈ ਰਾਜ ਕਯੋ, ਸੁਨ ਤਾ ਮੁਖ ਕਿਉ ਬਨਵਾਸ ਪਠਾਵੈ।
ਜਿਹੜੀ ਜ਼ਬਾਨ ਦੇ ਨਾਲ ਮੈਂ ਰਾਮ ਨੂੰ ਰਾਜ ਦੇ ਬੈਠਾ ਨਾ, ਉਸ ਜ਼ਬਾਨ ਦੇ ਨਾਲ ਹੁਣ ਮੈਂ ਇਹ ਨਹੀਂ ਕਹਿ ਸਕਦਾ ਵੀ ਤੈਨੂੰ ਬਨਵਾਸ ਦਿੱਤਾ ਜਾਂਦਾ, ਤੂੰ ਆਪੇ ਹੀ ਕਹਿ ਲਾ। ਤੇ ਜਦੋਂ ਇਦਾਂ ਰਾਜੇ ਦੇ ਮੁਖ ਤੋਂ ਬਚਨ ਸੁਣਿਆ, ਕੇਕਈ ਨੂੰ ਖੁਸ਼ੀ ਹੋਈ ਵੀ ਹੁਣ ਤੇ ਆਗਿਆ ਮਿਲ ਗਈ ਏ, ਰਾਜੇ ਨੇ ਕਹਿ ਦਿੱਤਾ।
ਕਹਿੰਦੇ ਨੇ, ਜੋ ਕਹਿ ਮੌਨ ਭਜੀ ਅਜ ਨੰਦਨ ਕੇਕਈ ਰਾਜ ਰਮੂਜ ਸੀ ਪਾਈ। ਹੈ ਤਤਕਾਲ ਤਜਿਓ ਪਤੀ ਲੋਟਤ ਆਨੰਦ ਆਜ ਹੀਏ ਨ ਸਮਾਈ।
ਜਦੋਂ ਵੇਖਿਆ, ਰਮਜ ਸਮਝ ਲਈ, ਸੈਨਤ ਪਤਾ ਲੱਗ ਗਈ ਰਾਜੇ ਦੀ, ਅੰਦਰ ਆਨੰਦ ਚਾਅ ਪੈਦਾ ਹੋਇਆ ਕੇਕਈ ਦੇ। ਉਸੇ ਵੇਲੇ ਆਪਣੇ ਪਤੀ ਨੂੰ ਲੇਟਦਿਆਂ ਤੜਪਦਿਆਂ ਛੱਡ ਕੇ ਤੇ ਬਾਹਰ ਨੂੰ ਭੱਜ ਗਈ, ਦਰਵਾਜ਼ੇ ਵੱਲ ਨੂੰ ਚਲੀ ਗਈ। ਫੁੱਲੀ ਨਹੀਂ ਸਮਾਉਂਦੀ ਆਨੰਦ ਦੇ ਵਿੱਚ, ਬੜੀ ਜ਼ਿਆਦੀ ਖੁਸ਼ੀ ਹੋ ਰਹੀ ਹੈ ਉਸ ਨੂੰ, ਪਰ ਤੜਪਦੇ ਹੋਏ, ਮਰਦੇ ਹੋਏ ਪਤੀ ਦਾ ਅੱਜ ਦੁੱਖ ਨਹੀਂ ਆਇਆ। ਵੇਖੋ ਸਮਾਂ, ਘੜੀਆਂ, ਵੇਲਾ, ਵਕਤ ਜਦੋਂ ਕਰਵਟ ਲੈਂਦਾ, ਉਦੋਂ ਕਿਵੇਂ ਸਾਰੀਆਂ ਪ੍ਰਸਥਿਤੀਆਂ ਹੀ ਬਦਲ ਜਾਂਦੀਆਂ। ਜੀਵਨ ਗੁਰਮੁਖੋ ਇਸੇ ਚੀਜ਼ ਦਾ ਹੀ ਨਾਮ ਆ। ਦੁੱਖ ਸੁੱਖ, ਉਤਰਾਵ ਚੜ੍ਹਾਵ।
ਸਮੇਂ ਦਾ ਪਤਾ ਹੀ ਇੱਥੋਂ ਲੱਗਦਾ, ਕਦੇ ਪਤਝੜ, ਕਦੇ ਬਸੰਤ ਬਹਾਰ, ਕਦੇ ਸ਼ਿਸ਼ਰ, ਕਦੇ ਸਰਦੀ, ਕਦੇ ਗਰਮੀ, ਜੀਵਨ ਵੀ ਏਦਾਂ ਹੀ ਹੈ।
ਕਹਿੰਦੇ ਦੌਰ ਕੇ ਪੌਰ ਮੈਂ ਬੋਲ ਬਸ਼ਿਸ਼ਟ, ਰਾਮ ਚਿਤ ਜੈ ਬਾਤ ਸੁਣਾਈ। ਮੋਹਿ ਦਏ ਬਰ ਦ્વੈਨ ਕੋ ਬਨ, ਮੋ ਸੁਤ ਕੋ ਆਪਣੀ ਠਕੁਰਾਈ।
ਦੌੜ ਕੇ ਆਖਣ ਲੱਗੀ ਰਿਸ਼ੀ ਵਸ਼ਿਸ਼ਟ ਨੂੰ ਕਿ ਰਿਸ਼ੀ ਜੀ, ਰਾਜੇ ਨੇ ਮੈਨੂੰ ਦੋ ਵਰ ਦਿੱਤੇ ਨੇ, ਮੇਰੇ ਪੁੱਤਰ ਨੂੰ ਰਾਜ ਦਿੱਤਾ ਹੈ, ਰਾਮ ਨੂੰ ਬਨਵਾਸ ਦਿੱਤਾ ਹੈ। ਰਿਸ਼ੀ ਵਸ਼ਿਸ਼ਟ ਨੂੰ ਆਖਣ ਲੱਗੇ। ਰਾਮ ਜੀ ਨੂੰ ਨਾਲ ਹੀ ਤੁਰਿਆਂ ਆਉਂਦਿਆਂ ਵੇਖ ਕੇ ਰਾਮ ਜੀ ਨੇ ਵੀ ਸੁਣ ਲਈ ਗੱਲ, ਰਿਸ਼ੀ ਵਸ਼ਿਸ਼ਟ ਨੇ ਵੀ ਸੁਣ ਲਈ। ਕੇਕਈ ਨੇ ਆਖਿਆ ਕਿ ਰਾਜੇ ਨੇ ਹੁਕਮ ਕਰ ਦਿੱਤਾ, ਰਾਜੇ ਦਸ਼ਰਥ ਨੇ ਆਗਿਆ ਦੇ ਦਿੱਤੀ ਹੈ ਕਿ ਰਾਮ ਇੱਥੋਂ ਹੀ ਬਨਵਾਸ ਨੂੰ ਚਲਿਆ ਜਾਵੇ ਤੇ ਮੇਰੇ ਪੁੱਤਰ ਭਰਤ ਨੂੰ ਰਾਜ ਦਿੱਤਾ ਹੈ। ਜਦੋਂ ਰਿਸ਼ੀ ਨੇ ਇਹ ਗੱਲ ਸੁਣੀ, ਉਹ ਬੜਾ ਹੈਰਾਨ ਹੋਇਆ। ਉਹਨੇ ਹੌਕਾ ਲਿਆ, ਰਾਮ ਜੀ ਦੇ ਮੁਖੜੇ ਵੱਲ ਵੇਖਿਆ, ਚਿਹਰੇ ਵੱਲ ਵੇਖਿਆ ਤੇ ਰਿਸ਼ੀ ਵਸ਼ਿਸ਼ਟ ਕਹਿਣ ਲੱਗਾ, ਰਾਮ ਜੀ, ਜੇ ਤੁਹਾਡੀ ਆਗਿਆ ਹੋਵੇ, ਜੇ ਤੁਹਾਡਾ ਹੁਕਮ ਹੋਵੇ ਤੇ ਆਪਾਂ ਰਾਜੇ ਕੋਲ ਚੱਲੀਏ, ਤੁਹਾਡੇ ਪਿਤਾ ਕੋਲ ਚਲੇ ਚੱਲਦੇ ਆਂ, ਤੁਹਾਡੇ ਪਿਤਾ ਜੀ ਦੇ ਨਾਲ ਗੱਲ ਕਰਦੇ ਆਂ ਵੀ ਇਹ ਗੱਲ ਕੀ ਬਣੀ, ਦੇਣਾ ਤੇ ਰਾਜ ਸੀ ਰਾਮ ਨੂੰ ਤੇ ਇਹ ਬਨਵਾਸ ਕਿਵੇਂ ਦੇ ਦਿੱਤਾ? ਤੁਸੀਂ ਚੱਲੋ ਮੇਰੇ ਨਾਲ, ਮੈਂ ਆਪ ਗੱਲ ਕਰ ਲੈਣਾ ਰਾਜੇ ਨਾਲ। ਤੇ ਓਨੇ ਚਿਰ ਨੂੰ ਕੇਕਈ ਬੋਲ ਉੱਠੀ। ਅਜੇ ਵਸ਼ਿਸ਼ਟ ਜੀ ਪੁੱਛਦੇ ਹੀ ਪਏ ਨੇ ਰਾਮ ਜੀ ਨੂੰ, ਤੇ ਕੇਕਈ ਕਹਿਣ ਲੱਗੀ ਵੀ ਮੇਰੇ ਤੇ ਤੁਹਾਨੂੰ ਭਰੋਸਾ ਨਹੀਂ, ਮੈਂ ਤੁਹਾਡੀ ਸਹੁੰ ਖਾ ਕੇ ਆਖਦੀ ਆਂ ਰਿਸ਼ੀ ਜੀ, ਮੈਂ ਸੱਚ ਬੋਲਦੀ ਆਂ, ਮੈਂ ਤੁਹਾਡੀ ਕਸਮ ਖਾ ਕੇ ਕਹਿੰਦੀ ਆਂ ਵੀ ਰਾਜੇ ਨੇ ਆਪ ਆਪਣੀ ਰਸਨਾ ਤੋਂ ਹੁਕਮ ਕੀਤਾ ਕਿ ਰਾਮ ਨੂੰ ਬਨਵਾਸ ਦਿੱਤਾ ਜਾਂਦਾ। ਨਾਲੇ ਇਹ ਵੀ ਆਖੀ ਗੱਲ ਰਾਜੇ ਨੇ, ਰਾਜੇ ਦਸ਼ਰਥ ਜੀ ਨੇ, ਰਾਮ ਦੇ ਪਿਤਾ ਨੇ, ਕਿ ਮੈਨੂੰ ਨਾ ਮਿਲੇ ਆਣ ਕੇ, ਮੇਰੇ ਕੋਲ ਆਉਣ ਦੀ ਜ਼ਰੂਰਤ ਨਹੀਂ, ਮੇਰੇ ਕੋਲ ਨਾ ਰਾਮ ਆਵੇ ਤੇ ਇੱਥੋਂ ਹੀ ਚਲਿਆ ਜਾਵੇ ਤੇ ਜੰਗਲਾਂ ਵਿੱਚ ਬਨਵਾਸ ਦਿੱਤਾ ਜਾਂਦਾ ਤੇ ਜੰਗਲਾਂ 'ਚ ਜਾ ਕੇ ਵਾਸ ਕਰੇ। ਕੇਕਈ ਨੇ ਏਦਾਂ ਆਖਿਆ। ਬਾਤ ਸੁਨੀ ਕੁਲ ਪੂਜ ਰਹਿਓ ਚਕ ਸਵਾਸ ਭਰਿਓ ਮੁਖ ਰਾਮ ਨਿਹਾਰੀ।
ਆਇਸ ਹੋਹਿ ਕਹੂੰ ਨ੍ਰਿਪ ਸੋ ਚਲ ਔਰ ਹੁਤੀ ਅਬ ਔਰ ਵਿਚਾਰੀ। ਬੋਲ ਉਠੀ ਰਿਖ ਸੋ ਤਬ ਕੇਕਈ, ਸਾਚ ਕਹੂੰ ਮੋਹਿ ਸੌਂਹਿ ਤਿਹਾਰੀ। ਭੂਪ ਕਹੀ ਜਿਨ ਮੋਹਿ ਮਿਲੈ, ਬਨ ਜਾਏ ਬਸੇ ਕਹੂੰ ਜਾਏ ਪੁਕਾਰੀ। ਭੂਪ ਕਹੀ ਜਿਨ ਮੋਹਿ ਮਿਲੈ, ਜਿਨ ਦਾ ਮਤਲਬ ਹੁੰਦਾ ਨਾ। ਮੇਰੀ ਪ੍ਰੀਤ ਗੋਬਿੰਦ ਸਿਉ ਜਿਨ ਕਟੈ। ਜਿਨ ਦਾ ਮਤਲਬ ਹੈ ਨਾ ਕਟੇ। ਕਹਿੰਦੀ ਰਾਜੇ ਨੇ ਆਖਿਆ ਜਿਨ ਮਿਲੇ ਮੈਨੂੰ ਨਾ ਆਣ ਕੇ ਮਿਲੇ, ਇੱਥੋਂ ਹੀ ਵਾਪਸ ਚਲਿਆ ਜਾਵੇ।
ਸੋ ਰਿਸ ਕੈ ਗਈ ਭੀਤਰ ਪਉਨ ਸੋ ਤੇ ਬਨ ਭੂਪਤ ਸੋ ਨ ਮਿਲਾਏ। ਬੈਠ ਪ੍ਰਣਾਮ ਕੀਓ ਤੇ ਠੌਰ ਤੇ ਤਾਤ ਕੇ ਬੋਲ ਲੈ ਮਾਥ ਚੜਾਏ। ਸੋਕ ਪਰੇ ਰਿਖੀ ਲੋਗਨ ਸੋ ਕੈ ਰਾਜ ਰਾਇਓ ਬਨਵਾਸ ਪਠਾਏ। ਰਾਜਨ ਰਾਜ ਦਿਓ ਰਘਬੀਰ ਜੋ ਰਘਬੀਰ ਫਿਰੇ ਘਰ ਆਏ।
ਕੇਕਈ ਤਾਂ ਉੱਥੇ ਪਿਛਾਂਹ ਨੂੰ ਵਾਪਸ ਚਲੀ ਗਈ। ਰਾਮ ਜੀ ਨੇ ਉੱਥੇ ਹੀ ਬਹਿ ਕੇ, ਜ਼ਮੀਨ ਉੱਤੇ ਬਹਿ ਕੇ, ਜਿੱਧਰ ਉਹਨਾਂ ਦਾ ਪਿਤਾ ਸੀ ਨਾ, ਆਪਣੇ ਪਿਤਾ ਨੂੰ ਨਮਸਕਾਰ ਕੀਤੀ। ਉੱਥੋਂ ਹੀ ਬੈਠ ਕੇ ਆਪਣੇ ਪਿਤਾ ਦਾ ਬਚਨ ਸਿਰ ਤੇ ਚੜਾਇਆ, ਮੱਥੇ ਲਾਇਆ, ਸਤ ਬਚਨ ਕਹਿ ਕੇ ਮੰਨਿਆ, ਸਵੀਕਾਰਿਆ। ਰਿਸ਼ੀ ਮੁਨੀ ਸਾਰੇ ਬੜੇ ਆਤੁਰ ਸਨ, ਦੁਖੀ ਸਨ। ਰਾਮ ਜੀ ਨੇ ਆਪ ਹੀ ਸੁਨੇਹਾ ਦਿੱਤਾ ਆਣ ਕੇ ਕਿ ਮੈਨੂੰ ਮੇਰੇ ਪਿਤਾ ਜੀ ਦੇ ਹੁਕਮ ਨਾਲ ਬਨਵਾਸ ਮਿਲਿਆ, ਛੋਟੇ ਭਰਾ ਨੂੰ ਰਾਜ ਮਿਲਿਆ ਹੈ ਤੇ ਮੈਂ ਹੁਣ ਚੱਲਿਆ ਹਾਂ, ਤੇ ਤੁਸੀਂ ਵੀ ਕਿਸੇ ਪ੍ਰਕਾਰ ਦਾ ਕੋਈ ਇਤਰਾਜ਼, ਕੋਈ ਰੋਸ ਨਾ ਕਰਿਓ। ਰਾਜਾ ਜੀ ਦਾ, ਰਾਜੇ ਦਸ਼ਰਥ ਦਾ ਬਚਨ ਸਤ ਬਚਨ ਕਹਿ ਕੇ ਆਪਾਂ ਸਾਰਿਆਂ ਨੇ ਉਹਦੀ ਪਾਲਣਾ ਕਰਨੀ ਹੈ।
ਆਏ ਕੈ ਧਾਮ ਬੁਲਾਏ ਸਭੈ, ਦਿਜ ਦਾਨ ਦਿਓ ਜੋ ਹੂੰ ਤੋ ਘਰ ਮਾਹੀ। ਸੀਆ ਸੋ ਬਾਤ ਕਹੀ ਸਭ ਰਾਮ ਸੁਨ ਦੁਖ ਸੋ ਦੋਊ ਨੈਣ ਬਹਾਹੀ।
ਰਾਮ ਜੀ ਘਰੇ ਆਏ, ਜੋ ਕੁਝ ਵੀ ਉਹਨਾਂ ਦੇ ਕੋਲ ਸੀ ਨਾ, ਦਾਨ ਦੇ ਦਿੱਤਾ ਵੀ ਮੈਂ ਜੰਗਲਾਂ ਨੂੰ ਚੱਲਿਆ, ਬਨਵਾਸ ਚੱਲਿਆ। ਬ੍ਰਾਹਮਣਾਂ ਨੂੰ, ਲੋੜਵੰਦਾਂ ਨੂੰ ਦਾਨ ਕਰ ਦਿੱਤਾ ਉਹਨਾਂ ਸਾਰੇ ਪਦਾਰਥ, ਜੋ ਕੁਝ ਉਹਨਾਂ ਦੇ ਕੋਲ ਮੌਜੂਦ ਸੀ, ਲੀੜਾ ਕੱਪੜਾ, ਹੀਰੇ ਜਵਾਹਰਾਤ, ਸੋਨਾ ਚਾਂਦੀ, ਸਭ ਦਾਨ ਦਿੱਤਾ।
ਜਦੋਂ ਮਾਤਾ ਸੀਤਾ ਨੂੰ ਪਤਾ ਲੱਗਾ ਕਿ ਮੇਰੇ ਪਤੀ ਨੂੰ ਤੇ ਰਾਜ ਮਿਲਣ ਵਾਲਾ ਸੀ, ਹੁਣ ਬਨਵਾਸ ਚੱਲੇ ਨੇ, ਉਹ ਦੁਖੀ ਹੋ ਗਏ, ਅੱਖਾਂ ਚੋਂ ਹੰਝੂ ਵਹਿੰਦੇ ਆ। ਤੇ ਭਗਵਾਨ ਰਾਮ ਨੇ ਵੇਖ ਕੇ ਆਖਿਆ ਸੀਤਾ ਨੂੰ,
ਕਹਿੰਦੇ, ਕਾਹੇ ਕੋ ਰੋਵਤ ਹੋ ਸੁਨ ਮਨ ਨਾ, ਜੇ ਕਿਛ ਅੰਕ ਲਿਖੇ ਨਾ ਮਿਟਾਹੀ।
ਨੀ ਭਾਗਾਂ ਵਾਲੀਏ, ਰੋ ਨਾ, ਚਿੰਤਾ ਨਾ ਕਰ, ਦੁਖੀ ਨਾ ਹੋ। ਜਿਹੜੇ ਲੇਖ ਲਿਖੇ ਹੋਣ ਨਾ ਰੱਬ ਨੇ, ਵਿਧਾਤਾ ਨੇ, ਉਹਨਾਂ ਨੂੰ ਕੋਈ ਮਿਟਾ ਨਹੀਂ ਸਕਦਾ, ਉਹਨਾਂ ਨੂੰ ਕੋਈ ਮੇਟ ਨਹੀਂ ਸਕਦਾ, ਖਤਮ ਨਹੀਂ ਕਰ ਸਕਦਾ। ਕਰਮਾਂ ਨੂੰ ਭੋਗਣਾ ਪੈਂਦਾ ਹੈ, ਕਰਮਾਂ ਤੋਂ ਕਦੇ ਕੋਈ ਨੱਸ ਭੱਜ ਨਹੀਂ ਸਕਿਆ। ਜਿਹੜੇ ਬੰਦੇ ਦੇ ਲੇਖ ਲਿਖੇ ਗਏ ਨੇ, ਉਹਨਾਂ ਨੂੰ ਮੇਟਣਾ ਨਾਮੁਮਕਿਨ ਹੈ। ਵੇਖੋ ਗੁਰਮੁਖੋ, ਗੁਰੂਆਂ, ਪੀਰਾਂ, ਅਵਤਾਰਾਂ ਤੇ ਵੀ ਦੁੱਖ ਆਏ, ਪਰੇਸ਼ਾਨੀਆਂ ਆਈਆਂ। ਵੱਡੀ ਗੱਲ ਹੈ, ਉਹਨਾਂ ਦੁਨੀਆ ਨੂੰ ਸੁਨੇਹਾ ਦਿੱਤਾ, ਸੰਸਾਰ ਨੂੰ, ਕਿ ਦੁੱਖ ਸੁੱਖ ਦੇ ਵਿੱਚ ਵੀ ਰੱਬ ਨੂੰ ਯਾਦ ਰੱਖੀਦਾ ਹੈ, ਪਰਮੇਸ਼ਰ ਨੂੰ ਨਹੀਂ ਭੁਲਾਈਦਾ। ਮਨ ਦੀ ਬਿਰਤੀ ਇੱਕ ਸਾਰ ਰੱਖੀਏ ਦੁੱਖਾਂ ਸੁੱਖਾਂ ਦੇ ਵਿੱਚ, ਮਨ ਨੂੰ, ਚਿੱਤ ਨੂੰ ਕਦੇ ਡੋਲਣ ਨਾ ਦਈਏ। ਜਿਵੇਂ ਗੁਰੂ ਨਾਨਕ ਪਾਤਸ਼ਾਹ ਫਰਮਾਉਂਦੇ ਨੇ ਕਿ ਜਿੰਨੀ ਮਰਜ਼ੀ ਤੇਰੇ ਕੋਲ ਵਿਭੂਤੀ ਵੀ ਆ ਜਾਏ, ਦੁੱਖ ਵੀ ਆ ਜਾਣ, ਮਨ ਆਪਣੇ ਨੂੰ ਇੱਕ ਸਮਾਨ ਰੱਖੀਂ, ਡੋਲਣ ਨਾ ਦੇਈਂ।
ਸਾਸ ਕੀ ਸੇਵ ਭਲੇ ਕਰਿਓ, ਅਬ ਹਉ ਚੱਲਿਓ ਹਉ ਬਿਦਾ ਕੋ ਤਹਾਈ।
ਕਹਿਣ ਲੱਗੇ, ਤੂੰ ਸੇਵਾ ਕਰੀਂ ਸੱਸ ਦੀ ਘਰ ਵਿੱਚ ਰਹਿ ਕੇ, ਮੈਂ ਚੱਲਿਆ ਤੇ ਤੂੰ ਘਰ ਵਿੱਚ ਰਹਿ ਕੇ ਮਾਤਾ ਪਿਤਾ ਦੀ ਸੇਵਾ ਕਰ, ਸੁੱਖ ਦੇ ਨਾਲ ਰਹਿ, ਮੈਂ ਛੇਤੀ ਮੁੜ ਆਵਾਂਗਾ, ਫਿਰ ਆਣ ਕੇ ਆਪਾਂ ਰਾਜ ਭਾਗ ਕਰਾਂਗੇ।
ਔਰ ਕਹੈ ਨਾ ਰਹੈ ਮਨ ਤੋਇ, ਤੋ ਜਾਏ ਪਿਤਾ ਘਰ ਆਜ ਪਠਾਊਂ।
ਤੇ ਜੇ ਤੂੰ ਨਹੀਂ ਰਹਿਣਾ ਵੀ ਸਹੁਰਿਆਂ ਦੇ ਘਰ, ਤੇ ਤੈਨੂੰ ਫਿਰ ਐਂ ਕਰਦਾ ਵੀ ਤੇਰੇ ਮਾਂ ਪਿਓ ਕੋਲ ਛੱਡ ਆਉਣਾ, ਤੇਰੇ ਪੇਕੇ ਘਰ ਛੱਡ ਆਉਣਾ, ਤੂੰ ਓਨਾ ਚਿਰ ਆਪਣੇ ਮਾਤਾ ਪਿਤਾ ਕੋਲ ਰਹਿ ਲੈ।
ਜਿਉ ਸੁਖ ਤੋਹਿ ਕਟੈ ਸੁਨ ਸੁੰਦਰ, ਸੋ ਸੁਖ ਆਇਸ ਦੇਹ ਬਨਾਊਂ।
ਜਿੱਦਾਂ ਤੂੰ ਸੁਖੀ ਹੈ ਨਾ, ਜਿੱਦਾਂ ਤੈਨੂੰ ਚੰਗਾ ਲੱਗਦਾ, ਮੈਂ ਉਦਾਂ ਹੀ ਕਰ ਦੇਣਾ, ਉਦਾਂ ਦੀਆਂ ਚੀਜ਼ਾਂ ਦਾ ਪ੍ਰਬੰਧ ਕਰ ਜਾਣਾ ਜੋ ਤੈਨੂੰ ਭਾਉਂਦਾ।
ਹਉ ਬਸ ਕੈ ਬਨ ਭੂਪਤ ਕੋ ਸੁਨ, ਕੈਕਈ ਕੇ ਰਿਣ ਤੇ ਛੁਟਕਾਊਂ।
ਕਾਲ ਹੀ ਰਾਜ ਕਰੋ ਮਿਲ ਤੋ ਸੰਗ ਤਾਤ ਕੋ ਬੋਲ ਕੀਏ ਫਿਰ ਆਊਂ।
ਮੈਨੂੰ ਬਨਵਾਸ ਨੂੰ ਜਾਣ ਦੇ, ਮੈਂ ਆਪਣੇ ਪਿਤਾ ਨੂੰ, ਰਾਜੇ ਨੂੰ ਕੇਕਈ ਦੇ ਬੋਲਾਂ ਤੋਂ, ਵਚਨ ਤੋਂ, ਉਹਦੇ ਰਿਣ ਤੋਂ ਛਡਵਾ ਦਿਆਂ। ਕੱਲ੍ਹ ਦੀ ਗੱਲ ਹੈ, ਮੈਂ ਆਣ ਕੇ ਤੇਰੇ ਨਾਲ ਰਾਜ ਕਰਾਂਗਾ, ਮੈਂ ਛੇਤੀ ਮੁੜ ਆਵਾਂਗਾ। ਤੂੰ ਦੱਸ ਹੁਣ ਇੱਥੇ ਰਹਿਣਾ ਕਿ ਜਾਂ ਆਪਣੇ ਪੇਕੇ ਘਰ ਜਾਣਾ? ਸੋ ਗੁਰਮੁਖੋ, ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਅਗਲੀ ਕਥਾ।